ਮਾਨਸਾ ਜ਼ਿਲ੍ਹੇ ਦਾ ਇੱਕ ਕਿਸਾਨ ਜਿਸਨੇ ਕਿ 2 ਮਹੀਨੇ ਪਹਿਲਾਂ ਆਪਣੀ ਜ਼ਮੀਨ ਵੇਚ ਕੇ ਆਪਣੀ ਧੀ ਨੂੰ ਕੈਨੇਡਾ ਭੇਜਿਆ ਸੀ ਜਿੱਥੇ ਕਿ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਦੀ ਲਾਸ਼ ਭਾਰਤ ਲਿਆਉਣ ਲਈ ਸਰਕਾਰ ਨੂੰ ਅਪੀਲ ਕਰ ਰਿਹਾ ਹੈ ਪਰਿਵਾਰ ਨੇ ਕਿਹਾ ਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈ ਕਿ ਉਹ ਆਪਣੀ ਧੀ ਦਾ ਆਖਰੀ ਵਾਰ ਮੂੰਹ ਵੇਖ ਸਕਣ ਉਹਨਾਂ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਧੀ ਦੀ ਲਾਸ਼ ਨੂੰ ਪੰਜਾਬ ਲਿਆਂਦਾ ਜਾਵੇ ਦੈਂਤ ਕੌਰ ਸੀ ਮੇਰੀ ਛੋਟੀ ਭੈਣ ਆ ਜੀ 31 ਮਾਰਚ ਨੂੰ ਗਈ ਸੀ ਉਹ 3 ਜੂਨ ਨੂੰ ਕਹਿੰਦੇ ਉਹਨਾਂ ਦੀ ਡੈਥ ਹੋ ਗਈ ਬਸ ਇਹ ਅਪੀਲ ਕਰਦੇ ਹੋ ਜੇ ਉਹਦੀ ਡੈੱਡ ਬੋਡੀ ਇੱਧਰ ਆ ਜੇ ਬਸ ਲਾਸਟ ਟਾਈਮ ਨੂੰ ਦੇਖ ਸਕੀਏ ਅੱਛਾ ਕਿੰਨਾ ਕ ਖਰਚਾ ਆ ਗਿਆ ਸੀਗਾ ਕੀ ਹੁਣ ਉਧਰੋਂ ਲਿਆਉਣ ਵਾਸਤੇ ਕਿੰਨਾ ਖਰਚਾ ਆਊਗਾ 26 ਲੱਖ ਆ ਗਿਆ ਸੀਗਾ ਇਹ ਵੀ 2 ਕਿੱਲੇ ਦੀ ਵਿੰਦੇ ਸੀ 1 ਕਿੱਲਾ ਵੇਚਿਆ ਸੀਗਾ ਹਣੋਂ ਉਧਰ ਡੈੱਡ ਬੋਡੀ ਲਿਆਉਣ ਤੇ ਕਿੰਨਾ ਖਰਚਾ ਹੁੰਦਾ ਕਹਿੰਦੇ ਕੀ ਭੰਤੇ ਲੱਖ ਕਹਿੰਦੇ ਨੇ ਇੱਕ ਪੈਸੇ ਹੈ ਨਹੀਂ ਹੁਣ ਤੁਹਾਡੇ ਕੋਲ ਸਾਡੇ ਕੋਲ ਕੁਝ ਨਹੀਂ ਆਇਆ ਇਹ ਹੁਣ ਕੀ ਜਿਹੜਾ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਹੈ ਜਾਂ ਕੀ ਮੰਗ ਕਰ ਰਹੇ ਹੋ ਤੁਸੀਂ ਅਸੀਂ ਇਹ ਮੰਗ ਕਰ ਰਹੇ ਆਂ ਵਿੱਚ ਸਾਡੀ ਹੈਲਪ ਕਰੋ ਵੀ ਸਾ ਮੇਰੀ ਸਿਸਟਰ ਦੀ ਬੋਡੀ ਇੱਧਰ ਆ ਸਕੇ ਸੀ ਲਾਸਟ ਟਾਈਮ ਹੁਣ ਦੇਖ ਸਕੀ ਸੀ ਕੋਰ ਕਿਸੇ ਮੰਤਰੀ ਤੋਂ ਜਾਂ ਹਸਿੰਦਰ ਤੋਂ ਬਗਲ ਤੋਂ ਮੁੱਖ ਮੰਤਰੀ ਮੁੱਖ ਮੰਤਰੀ ਤੋਂ ਹਸਿੰਦਰ ਤੋਂ ਸਾਰਿਆਂ ਤੋਂ ਇਹ ਅਪੀਲ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਬਰਦ। ਗੰਤਕੌਰ ਨਾਮ ਸੀ ਜੀ ਕੈਨੇਡਾ ਵੀ ਗਈ ਸੀ। ਹੂੰ ਤੇ 26 ਲੱਖ ਰੁਪਏ ਸੜਕੋ 2 ਕਿੱਲੇ ਭਾਉਣੇ ਸੀ ਜੀ। ਇੱਕ ਇਕੱਲਾ ਕਰਕੇ ਭੇਜੀ ਸੀ। ਹੂੰ ਤਿੰਨ ਬੇਟੀਆਂ ਨੇ ਜੀ ਇੱਕ ਬੇਟਾ। ਹੂੰ ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ ਉੱਥੇ ਜੀ ਫੁਕੌਲਾ ਇਸੇ ਮੰਦੇ ਵੀ ਤੈਕ ਹੋ ਗਈ ਜੀ ਹੂੰ ਇਹਨਾਂ ਕੌਲਨ ਸੀ ਤੈਕ ਹੋ ਗਈ ਕਿਸੇ ਨਾਲ ਉੱਥੇ ਗੱਲਬਾਤ ਹੋਈ ਉਹਨਾਂ ਦੇ ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਨੀਆਂ ਕੋਈ ਸਹੇਲੀਆਂ ਸੀ ਹਾਂ ਜੀ ਉਹਨਾਂ ਨਾਲ ਕੋਈ ਬਲਵਾਤ ਨਹੀਂ ਹੋਈ ਸਭ ਤਾਂ ਕੌਲੇ ਕਿ ਦਿਸੇ ਨੇ ਕਸਤੀ ਮੋਟ ਹੋ ਗਈ ਸੀ ਹੂੰ ਕੋਈ ਗੱਲਬਾਤ ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ ਅਸੀਂ ਤਾਂ ਆਏਗਾ ਵੀ ਸਾਡੀ ਬੋਡੀ ਵੀ ਇੱਥੇ ਕੋਈ ਨਹੀਂ ਜਾਂ ਸਰਕਾਰ ਕੋਈ ਨਹੀਂ ਸੁਣਦੀ ਸਾਡੀ ਕੀ ਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ ਅਸੀਂ ਬਤ ਕਹਤੋਂ ਜੀ ਮੰਗ ਕਰਦੇ ਹਾਂ ਨਹੀਂ ਸਾਡਾ ਬੋਬੀ ਦੇਰ ਹੀ ਪਹੁੰਚੀ ਜਾਂਦੀ ਉਹ ਖਵਾਂਤ ਨੇ ਸਾਡੀ ਵੀਤੀ ਦੀ ਬੋਬੀ ਰਾਵ ਆਉਣੀ ਚਾਹੀਦੀ ਰੀ ਦੇਸੇ ਨੂੰ ਦੇਖ ਲਈ ਹੂੰ ਜੋ ਸੱਤੇ ਹੀ ਮੰਗ ਰਹੇ ਹੂੰ ਕਿੰਨਾ ਕੁ ਪੈਸਾ ਲੱਗਣਾ ਕਹਿੰਦੇ ਪੈਸਾ 35 ਲੱਖ ਰੁਪਏ ਮੰਗ ਲਈ ਕਿਹਦੇ ਫੋੜੀ ਪਹੁੰਚਾਂਗੇ ਜਾਂ ਮੰਗੇ 31 ਮਾਰਚ ਨੂੰ ਭੇਜੀ ਦੀ ਕਿੱਲਾ ਜ਼ਮੀਨ ਦਾ ਵਿੱਚ ਦੋ ਕਿੱਲੇ ਜ਼ਮੀਨ ਦੇ ਸਾਰੇ ਵਿਚਾਲ ਕੋਈ ਸੁਖੋ ਜੇ ਉਧਰ ਜਦੋਂ ਹੁਣ ਕੋਈ ਡੈਡਵਾ ਮੌਤ ਹੋ ਗਈ ਦੀ ਹਰਟ ਅਟੈਕ ਦੇ ਨਾਲ ਹੁਣ ਸਾਰੇ ਟੱਬਰ ਦਾ ਹੋ ਰਿਹਾ ਕਿੰਨਾ ਖਰਚਾ ਆ ਗਿਆ ਸੀਗਾ ਜੀ ਕਿੰਨੀ ਜ਼ਮੀਨ ਵੇਚ ਕੇ ਕਿੱਲਾ ਵੇਚਦਾ ਹੀ 26 ਲੱਖ ਰੁਪਏ ਖਰਚਾ ਆ ਰਿਹਾ ਜੀ ਕੀ ਨਾਮ ਸੀ ਕੁੜੀ ਦਾ ਕਿੰਨੀ ਉਮਰ ਆ ਉਹਦੀ 25 26 ਸਾਲ 26 ਮਹੀਨਾ ਲੱਗਿਆ ਜੀ ਦੇ ਅੰਤ ਨਾਵਾ ਕਿਵੇਂ ਪਤਾ ਲੱਗਿਆ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਇਹ ਜੀ ਸਾਨੂੰ ਦੂਜੇ ਤੀਜੇ ਦਿਨ ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਦੀ ਇਹਨਾਂ ਨੇ ਵੀ ਛੋਡੀ ਬੁੱਢੀ ਵੀ ਡੈੱਡ ਬਾਡੀ ਲੈ ਕੇ ਜਾਣੇ ਤੈਕ ਤੈਕ ਹੋ ਗਿਆ ਹੂੰ ਤੇ ਹੁਣ ਡੈੱਡ ਬਾਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ ਕਿ ਹੈਗਾ ਤੁਹਾਡੇ ਕੋਲ ਹੁਣ ਜੀ 30 35 ਲੱਖ ਰੁਪਏ ਲੱਗੂਗਾ ਸਾਡੇ ਕੋਲ ਤਾਂ ਨਾਲ ਨਹੀਂ ਕੋਈ ਭੈਣ ਭਾਈ ਕਰਨਗੇ ਤਾਂ ਬਣੇ ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ ਐਮ ਐਲ ਏ ਨੂੰ ਐਮ ਪੀ ਨੂੰ ਸਮਰਤ ਕੋਲ ਨੂੰ ਮੇਰੇ ਤੇ ਹੀ ਉਹ ਵੀ ਜਵਾਬ ਦੇਗੇ ਬੁਧਰਾਮ ਕੋਲੇ ਗਏ ਤੇ ਉਹਨੇ ਕੋਈ ਗੱਲ ਨਹੀਂ ਰਾਹ ਪਾਈ ਹੋਰ ਕੋਈ ਉਹ ਦੂਤੋਂ ਦੀ ਜ਼ੋਰ ਨਹੀਂ ਜਾਂਦਾ ਵੀ ਕਿਸੇ ਨੂੰ ਦਾਅਬ ਨਾ ਪਾੜਾ ਕਹ ਜੀ ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ ਭਗਵੰਤ ਮਾਨ ਨੂੰ ਕੀ ਮੰਗ ਕਰਦੇ ਹੋ ਉਹਨਾਂ ਤੋਂ ਉਹਨਾਂ ਤੋਂ ਇਹੀ ਅਪੀਲ ਕਰਦੇ ਆਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ ਅਸੀਂ ਮੂੰਹ ਦੇਖ ਲਈਏ ਕੀਨੂ ਮੁੱਖ ਮੰਤਰੀ ਨੇ ਅਪੀਲ ਕਰਨਾ ਚਾਹਣਾ ਜੀ ਮੈਂ ਤਾਂ ਮੇਰੀ ਕੁੜੀ ਉਰੇ ਰਾਜੇ ਡੈੱਡ ਬੋਡੀ ਮੂੰਹ ਦਿਖ ਰਿਹਾ ਜੀ ਕੀ ਉਮੀਦ ਹੈ ਵੀ ਸਰਕਾਰ ਲਿਆ ਦੋਗੀ ਡੈੱਡ ਬੋਡੀ ਇਹਨਾਂ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ ਹੁਣ ਉਹਨਾਂ ਦੇ ਸਾਰੇ ਜੀ ਕੀ ਕਰਨਗੇ ਸਾਡੇ ਕੋਲ ਤਾਂ ਕੁਝ ਨਹੀਂ ਵੀ ਉਹਨਾਂ ਨੂੰ ਅਪੀਲ ਕਰਦਿਆਂ ਵੀ ਜੇ ਕੋਈ ਹੱਥ ਬਨ ਕੇ ਬੇਨਤੀ ਹੈ ਵੀ ਸਾਡੀ ਸੁਣਨਾ